ਲਾਗੂ ਹੋਇਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ, ਉਹਦੇ ਮੁਤਾਬਕ ਹੁੰਦਾ ਕੀ ਆ? ਇਸ ਦੇਸ਼ ਦੀ ਜਿਹੜੀ ਜਨਤਾ ਉਹ ਰਾਜੇ ਆ ਤੇ ਜਿਹੜਾ ਪ੍ਰਸ਼ਾਸਨ ਤੇ ਸ਼ਾਸਨ ਆ ਉਹ ਇਸ ਦੇਸ਼ ਦੇ ਸੇਵਕ ਹੁੰਦੇ ਆ। ਪਰ ਅਜੀਬ ਮੰਜ਼ਰ ਆ, ਅੱਜ ਰਾਜੇ ਜਿਹੜੇ ਸੇਵਕਾਂ ਕੋਲੋਂ ਮੰਗ ਰੱਖਣ। 2005 ਦੇ ਵਿੱਚ ਨਰੇਗਾ ਕਾਨੂੰਨ ਬਣਿਆ ਸੀਗਾ, ਜਿਹਨੂੰ 9 ਦੇ ਵਿੱਚ ਮਹਾਤਮਾ ਗਾਂਧੀ ਨਾਂ ਲੈ ਕੇ, ਨਾਂ ਅੱਗੇ ਰੱਖ ਕੇ ਮਨਰੇਗਾ ਰੱਖਿਆ ਗਿਆ। ਉਸ ਨੂੰ ਜਿਹੜਾ ਖਤਮ ਕਰਕੇ ਨਵਾਂ ਜਿਹੜਾ VB-G RAM ਜੀ ਕਾਨੂੰਨ, ਜਿਹਦਾ ਪੂਰਾ ਨਾਂ ਬੜਾ ਅਜੀਬ ਜਿਹਾ ਹੈ, ਸੰਸਕ੍ਰਿਤ, ਹਿੰਦੀ ਤੇ
ਫੰਡ ਤਾਂ ਪਹਿਲੇ ਅਵੇਲੇਬਲ ਨਹੀਂ ਹੈਗੇ ਤੇ ਇਸ ਕਰਕੇ ਜਿਹੜੇ ਸਾਡੇ ਸਾਥੀ ਹੈ, ਇਹਨਾਂ ਤੋਂ ਜਿਹੜੀ ਨੌਕਰੀ ਜਿਹੜੀ ਲਗਾਤਾਰ ਆਪਾਂ 17-18 ਸਾਲਾਂ ਤੋਂ ਕਰ ਰਹੇ ਹਾਂ, ਉਹਦੇ ਉੱਤੇ ਜਿਹੜਾ ਖਤਰਾ ਮੰਡਰਾ ਰਿਹਾ ਹੈਗਾ। ਤੇ ਸਾਨੂੰ ਜਿੱਥੇ ਤੱਕ ਖਬਰ ਮਿਲੀ ਵੀ ਪੰਜਾਬ ਸਰਕਾਰ ਆਪਣੇ ਉੱਤੇ ਜਿਹੜਾ ਵਿੱਤੀ ਬੋਝ ਹੈ ਜਿਹੜਾ, ਉਹਨੂੰ ਘਟਾਉਣ ਦੀ ਖਾਤਰ ਸ਼ਾਇਦ ਜਿਹੜੀ ਛਾਂਟੀ ਹੈ ਮੁਲਾਜ਼ਮਾਂ ਦੀ, ਉਹਦੇ ਬਾਰੇ ਵੀ ਸੋਚ ਰਹੀ ਹੈ। ਪਰ ਆਪਾਂ ਸਾਰੇ ਅੱਜ ਇੱਥੇ ਇਕੱਠੇ ਇਸੇ ਕਰਕੇ ਹੋਏ ਹਾਂ ਵੀ ਜਿਹੜੀ ਛਾਂਟੀ ਆ, ਸਾਡੇ ਨਾਲ ਕੋਈ ਵੀ ਬੇਇਨਸਾਫੀ ਜਿਹੜੀ ਪੰਜਾਬ ਸਰਕਾਰ ਕਰੂਗੀ, ਉਹਦਾ ਆਪਾਂ ਡਟ ਕੇ ਵਿਰੋਧ ਕਰਾਂਗੇ। ਤੇ ਜਿਹੜੀਆਂ ਸਾਡੀਆਂ ਸੇਵਾਵਾਂ ਲਗਾਤਾਰ 18 ਸਾਲਾਂ ਤੋਂ ਜਿਹੜੀਆਂ ਚੱਲੀਆਂ ਆ ਰਹੀਆਂ ਸੀਗੀਆਂ, ਐਵੇਂ ਸਾਨੂੰ ਕੋਈ ਜੇ ਕੱਢ ਦਿੰਦਾ ਹੈਗਾ ਤਾਂ ਜਿਹੜਾ ਸੰਘਰਸ਼ ਆ ਉਹ ਹੋਰ ਅਗਲੇ ਰੂਪ ਦੇ ਵਿੱਚ ਸਾਹਮਣੇ ਆਵੇਗਾ। ਤੇ ਉਹਦੇ ਨਾਲ ਹੀ ਜਿਹੜੀ ਸਾਡੇ ਨਰੇਗਾ ਦੇ ਜਿਹੜੇ ਕਾਮੇ ਹੈਗੇ ਆ, ਇਹਨਾਂ ਦੇ ਨਾਲ ਸਾਡਾ ਜਿਹੜਾ ਕੰਮ ਚੱਲ ਰਿਹਾ ਸੀਗਾ, ਉਹ ਵੀ ਇਸ ਕਾਨੂੰਨ ਦੇ ਨਾਲ ਖਤਰੇ ਵਿੱਚ ਪੈ ਰਿਹਾ, ਕਿਉਂਕਿ ਪਹਿਲਾਂ ਜਿਹੜੀ ਫੰਡਿੰਗ ਸਾਰੀ ਦੀ ਸਾਰੀ 90% ਫੰਡਿੰਗ ਸੀਗੀ, ਉਹ ਸੈਂਟਰ ਸਰਕਾਰ ਦੇ ਰਹੀ ਸੀਗੀ। ਤੇ ਹੁਣ ਨਵੇਂ ਕਾਨੂੰਨ ਦੇ ਨਾਲ ਜਿਹੜੀ ਫੰਡਿੰਗ ਹੈ ਨਰੇਗਾ ਕਾਮਿਆਂ ਦੀ, ਉਹਨਾਂ ਦੇ ਭੁਗਤਾਨ ਵਿੱਚ ਵੀ। ਤੇ ਸਾਡੀ ਦੂਜੀ ਨਰੇਗਾ ਦੇ ਮੁਲਾਜ਼ਮਾਂ ਦੀ ਮੰਗ ਇਹ ਹੈ ਵੀ ਜੇ ਸਾਡਾ ਇੱਧਰੋਂ ਕੁਛ ਜਿਹੜਾ ਨਹੀਂ ਹੁੰਦਾ ਹੈਗਾ ਤਾਂ ਸਾਨੂੰ ਜਿਹੜਾ ਹੈਗਾ ਪੇਂਡੂ ਵਿਕਾਸ ਮੰਤਰਾਲਾ ਜਿਹੜਾ ਪੰਚਾਇਤੀ ਰਾਜ ਦੇ ਵਿੱਚ ਸਾਨੂੰ ਮਰਜ ਕਰਕੇ ਜਿਹੜੀ ਸਾਡੀ ਰੋਜੀ ਰੋਟੀ ਹੈ ਉਹਨੂੰ ਸਾਤੋਂ ਨਾ ਖੋਹਿਆ ਜਾਵੇ। ਇਹੀ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਸੀ।